ਥਾਣਾ ਗੁਰਾਇਆ ਨਜ਼ਦੀਕ ਹੋਇਆ ਹਾਦਸਾ, ਅਣਪਛਾਤੇ ਵਾਹਨ ਵੱਲੋਂ ਮਾਰੀ ਟੱਕਰ। ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਸ਼ਹਿਰ ਦਾ, ਜਿੱਥੇ ਕਿ ਜਾਣਕਾਰੀ ਦਿੰਦੇ ਹੋਏ ਸਤੀਸ਼ ਕੁਮਾਰ ਨੇ ਦੱਸਿਆ ਕਿ ਅਣਪਛਾਤੇ ਵਿਅਕਤੀ ਮੋਟਰਸਾਈਕਲ ਸਵਾਰ ਤੇਜ਼ ਰਫ਼ਤਾਰ ਨਾਲ ਆਹਮੋ ਸਾਹਮਣੇ ਟੱਕਰ ਮਾਰੀ, ਜਿਸ ਨਾਲ ਮੈਨੂੰ ਕਾਫੀ ਸੱਟਾਂ ਲੱਗੀਆਂ ਅਤੇ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਆਪਣੇ ਕਬੂਤਰ ਅਤੇ ਛਤਰੀ ਨੂੰ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸਤੀਸ਼ ਕੁਮਾਰ ਜੀ।
ਭਾਜੀ, ਕੀ ਦੁਰਘਟਨਾ ਹੋਈ ਤੁਹਾਡੇ ਨਾਲ?
ਮੈਂ ਭਾਜੀ ਆਪਣੇ ਰੋਂਗ ਸਹੀ ਸਾਈਡ ਤੇ ਆਉਂਦਾ ਸੀਗਾ, ਉਹ ਬੰਦੇ ਆਏ, ਇੱਕਦਮ ਠੋਕ ਕੇ ਚੱਲ ਗਏ ਮੈਨੂੰ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਮੈਂ ਤਾਂ ਇੱਧਰ ਨੂੰ ਜਾਂਦਾ ਸੀਗਾ ਗੁਰਾਏ ਨੂੰ।
ਇਹ ਤੁਸੀਂ ਫਿਲੌਰ ਵੱਲੋਂ ਆ ਰਹੇ ਸੀ?
ਫਿਲੌਰ ਵੱਲੋਂ ਆ ਰਿਹਾ ਸੀਗਾ, ਲੇਕਿਨ ਮੈਂ ਇੰਡੀਕੇਟਰ ਲਾਇਆ ਸੀਗਾ ਆਪਣੀ ਗੱਡੀ ਦਾ। ਉਹ ਇਸ ਗੱਲ ਨੂੰ ਬਿਲਕੁਲ ਬੇਖਬਰ ਸੀ, ਇਸ ਗੱਲੋਂ ਬੇਖਬਰ ਸੀਗੇ, ਉਹਨਾਂ ਨੇ ਬਿਲਕੁਲ ਵਿੱਚ ਮਾਰੀ ਹੈ ਮੇਰੇ।
ਕਿੰਨੇ ਜਾਣੇ ਸੀਗੇ, ਕਾਹਤੇ ਸੀ?
ਦੋ ਮੋਟਰਸਾਈਕਲ ਤੇ ਸੀਗੇ, ਦੋ ਬੰਦੇ ਸੀਗੇ। ਮੈਨੂੰ ਨਹੀਂ ਪਤਾ ਕੀ ਕਰਕੇ ਗਏ ਆ ਉਹ। ਮੇਰੇ ਗੋਡੇ ਦੇ ਮੋਢੇ ਤੇ ਵੀ ਸੱਟ ਆ, ਮੇਰੇ ਮੋਢੇ ਤੇ ਵੀ ਸੱਟ ਆ, ਮੇਰੇ ਪੈਰ ਤੇ ਵੀ ਸੱਟ ਆ। ਦੇਖ ਲਓ, ਇੰਨੀ ਤੇਜ਼ ਸੀਗੀ ਮੋਟਰਸਾਈਕਲ ਉਹਨਾਂ ਦੀ, ਮੈਨੂੰ ਨਹੀਂ ਪਤਾ ਕੀ ਹੋਇਆ ਉਹਨਾਂ ਦਾ।
ਪ੍ਰਸ਼ਾਸਨ ਆ ਗਿਆ ਮੌਕੇ ਤੇ, ਪੁਲਿਸ ਵਗੈਰਾ ਆ ਗਈ ਆ?
ਹਾਂ। ਨਹੀਂ ਨਹੀਂ ਨਹੀਂ, ਕੁਛ ਨਹੀਂ ਆਇਆ ਸੀਗਾ, ਲੇਕਿਨ ਇਹਨਾਂ ਨੇ ਇੰਨੀ ਤੇਜ਼ ਮੋਟਰਸਾਈਕਲ ਲਾਈ ਆ ਕਿ ਹੱਦ ਤੋਂ ਵੱਧ ਜਾ ਕੇ।
ਜਿਹੜਾ ਇਹ ਪੰਛੀ ਜਾਨਵਰ ਆ, ਕਬੂਤਰ, ਉਹ ਕਿਹਨਾਂ ਦੇ ਆ ਜੀ?
ਉਹ ਉਹਨਾਂ ਦੇ ਸੀਗੇ ਜੋ ਲੈ ਕੇ ਆਏ ਸੀਗੇ।
ਉਹ ਮੌਕੇ ਤੇ ਫਰਾਰ ਹੋ ਗਏ?
ਫਰਾਰ ਹੋ ਗਏ ਉਹ ਤਾਂ।
ਥਾਣਾ ਗੁਰਾਇਆ ਨਜ਼ਦੀਕ ਹੋਇਆ ਹਾਦਸਾ, ਅਣਪਛਾਤੇ ਵਾਹਨ ਵੱਲੋਂ ਮਾਰੀ ਟੱਕਰ। ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਸ਼ਹਿਰ ਦਾ, ਜਿੱਥੇ ਕਿ ਜਾਣਕਾਰੀ ਦਿੰਦੇ ਹੋਏ ਸਤੀਸ਼ ਕੁਮਾਰ ਨੇ ਦੱਸਿਆ ਕਿ ਅਣਪਛਾਤੇ ਵਿਅਕਤੀ ਮੋਟਰਸਾਈਕਲ ਸਵਾਰ ਤੇਜ਼ ਰਫ਼ਤਾਰ ਨਾਲ ਆਹਮੋ ਸਾਹਮਣੇ ਟੱਕਰ ਮਾਰੀ, ਜਿਸ ਨਾਲ ਮੈਨੂੰ ਕਾਫੀ ਸੱਟਾਂ ਲੱਗੀਆਂ ਅਤੇ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਆਪਣੇ ਕਬੂਤਰ ਅਤੇ ਛਤਰੀ ਨੂੰ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸਤੀਸ਼ ਕੁਮਾਰ ਜੀ।
ਭਾਜੀ, ਕੀ ਦੁਰਘਟਨਾ ਹੋਈ ਤੁਹਾਡੇ ਨਾਲ?
ਮੈਂ ਭਾਜੀ ਆਪਣੇ ਰੋਂਗ ਸਹੀ ਸਾਈਡ ਤੇ ਆਉਂਦਾ ਸੀਗਾ, ਉਹ ਬੰਦੇ ਆਏ, ਇੱਕਦਮ ਠੋਕ ਕੇ ਚੱਲ ਗਏ ਮੈਨੂੰ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਮੈਂ ਤਾਂ ਇੱਧਰ ਨੂੰ ਜਾਂਦਾ ਸੀਗਾ ਗੁਰਾਏ ਨੂੰ।
ਇਹ ਤੁਸੀਂ ਫਿਲੌਰ ਵੱਲੋਂ ਆ ਰਹੇ ਸੀ?
ਫਿਲੌਰ ਵੱਲੋਂ ਆ ਰਿਹਾ ਸੀਗਾ, ਲੇਕਿਨ ਮੈਂ ਇੰਡੀਕੇਟਰ ਲਾਇਆ ਸੀਗਾ ਆਪਣੀ ਗੱਡੀ ਦਾ। ਉਹ ਇਸ ਗੱਲ ਨੂੰ ਬਿਲਕੁਲ ਬੇਖਬਰ ਸੀ, ਇਸ ਗੱਲੋਂ ਬੇਖਬਰ ਸੀਗੇ, ਉਹਨਾਂ ਨੇ ਬਿਲਕੁਲ ਵਿੱਚ ਮਾਰੀ ਹੈ ਮੇਰੇ।
ਕਿੰਨੇ ਜਾਣੇ ਸੀਗੇ, ਕਾਹਤੇ ਸੀ?
ਦੋ ਮੋਟਰਸਾਈਕਲ ਤੇ ਸੀਗੇ, ਦੋ ਬੰਦੇ ਸੀਗੇ। ਮੈਨੂੰ ਨਹੀਂ ਪਤਾ ਕੀ ਕਰਕੇ ਗਏ ਆ ਉਹ। ਮੇਰੇ ਗੋਡੇ ਦੇ ਮੋਢੇ ਤੇ ਵੀ ਸੱਟ ਆ, ਮੇਰੇ ਮੋਢੇ ਤੇ ਵੀ ਸੱਟ ਆ, ਮੇਰੇ ਪੈਰ ਤੇ ਵੀ ਸੱਟ ਆ। ਦੇਖ ਲਓ, ਇੰਨੀ ਤੇਜ਼ ਸੀਗੀ ਮੋਟਰਸਾਈਕਲ ਉਹਨਾਂ ਦੀ, ਮੈਨੂੰ ਨਹੀਂ ਪਤਾ ਕੀ ਹੋਇਆ ਉਹਨਾਂ ਦਾ।
ਪ੍ਰਸ਼ਾਸਨ ਆ ਗਿਆ ਮੌਕੇ ਤੇ, ਪੁਲਿਸ ਵਗੈਰਾ ਆ ਗਈ ਆ?
ਹਾਂ। ਨਹੀਂ ਨਹੀਂ ਨਹੀਂ, ਕੁਛ ਨਹੀਂ ਆਇਆ ਸੀਗਾ, ਲੇਕਿਨ ਇਹਨਾਂ ਨੇ ਇੰਨੀ ਤੇਜ਼ ਮੋਟਰਸਾਈਕਲ ਲਾਈ ਆ ਕਿ ਹੱਦ ਤੋਂ ਵੱਧ ਜਾ ਕੇ।
ਜਿਹੜਾ ਇਹ ਪੰਛੀ ਜਾਨਵਰ ਆ, ਕਬੂਤਰ, ਉਹ ਕਿਹਨਾਂ ਦੇ ਆ ਜੀ?
ਉਹ ਉਹਨਾਂ ਦੇ ਸੀਗੇ ਜੋ ਲੈ ਕੇ ਆਏ ਸੀਗੇ।
ਉਹ ਮੌਕੇ ਤੇ ਫਰਾਰ ਹੋ ਗਏ?
ਫਰਾਰ ਹੋ ਗਏ ਉਹ ਤਾਂ।